ਇਹ ਗੁੜ ਪਕੜ ਕੇ ਲਾਉਣ ਦਾ ਸਰ ਜਰਾ।
ਔਰ ਕੀ ਕਹਿਣਾ ਚਾਹੁੰਦੇ?
ਜੀ, ਅੱਜ ਮੈਂ ਖੋਸਲਾ ਜੀ ਨੂੰ ਪੁਰਾਣਾ ਜਾਣਦਾ ਹਾਂ ਤੇ ਉਦੋਂ ਐਸਟੀਮੇਟਸ ਵਗੈਰਾ ਮੰਡੀ ਬੋਰਡ ਤੋਂ ਬਣਵਾਉਣੇ ਸੀ ਇਹਨਾਂ ਨੇ, ਤੇ ਉਦੋਂ ਕਾਫੀ ਸਾਡੀ ਮੁਲਾਕਾਤ ਹੁੰਦੀ ਰਹੀ, ਗੱਲਬਾਤ ਹੁੰਦੀ ਰਹੀ। ਬਟ ਅੱਜ ਨਿੱਜੀ ਤੌਰ ਤੇ ਵੀ ਇਹਨਾਂ ਦੀ ਰਿਕੁਐਸਟ ਸੀਗੀ ਤੇ ਮੇਰਾ ਵੀ ਮਨ ਸੀਗਾ ਕਿ ਮੈਂ ਫੋਕਲ ਪੁਆਇੰਟ ਆਪ ਆਵਾਂ ਤੇ ਫੋਕਲ ਪੁਆਇੰਟ ਮੈਨੂੰ ਇਹ ਆਪਣੀ ਨਜ਼ਰੀ ਸਾਨੂੰ ਸਾਰੀਆਂ ਚੀਜ਼ਾਂ ਦਿਖਾ ਸਕਣ ਤੇ ਸਾਰੀਆਂ ਜੋ ਵੀ ਸਮੱਸਿਆਵਾਂ ਫੋਕਲ ਪੁਆਇੰਟ ਦੇ ਇੰਡਸਟਰੀਲਿਸਟ ਨੂੰ ਆ ਰਹੀਆਂ ਨੇ ਜਾਂ ਇੱਥੋਂ ਦੇ ਲੋਕਾਂ ਨੂੰ ਆ ਰਹੀਆਂ ਨੇ, ਉਹ ਸਾਰੀਆਂ ਜਿਹੜੀਆਂ ਸਮੱਸਿਆਵਾਂ ਦੇ ਉੱਤੇ ਅੱਜ ਡੀਪਲੀ ਚਰਚਾ ਕੀਤੀ ਗਈ ਤੇ ਕਾਫੀ ਸਾਰੇ ਡਿਸੀਜਨਸ ਜਿਹੜੇ ਹੈਗੇ ਨੇ ਉਹ ਅਸੀਂ ਸੋਚੇ ਨੇ ਤੇ ਜਾ ਕੇ ਅਸੀਂ ਇੱਕ ਵਾਰੀ ਪਾਲਿਸੀ ਮੈਟਰਸ ਜਿਹੜੇ ਹੈਗੇ ਨੇ ਉਹ ਅਸੀਂ ਕਨਵੇ ਕਰ ਦਾਂਗੇ ਤੇ ਜਿਹੜੇ ਡਿਸੀਜਨ ਸਾਡੇ ਲੈਵਲ ਤੇ ਹੋਣ ਵਾਲੇ ਨੇ ਉਹ ਅਸੀਂ ਜ਼ਰੂਰ ਕਰਾਂਗੇ। We are responsible for the wellbeing of Focal Point ਤੇ ਅਸੀਂ ਜ਼ਰੂਰ ਇਹਨਾਂ ਦੀ ਵੱਧ ਤੋਂ ਵੱਧ ਸਮੱਸਿਆਵਾਂ ਦਾ ਜਿਹੜਾ ਹੈਗਾ ਉਹਨਾਂ ਤੋਂ ਨਿਜਾਤ ਦਿਵਾਵਾਂਗੇ।
ਖਾਸ
ਨਹੀਂ, ਨਹੀਂ, ਠੀਕ ਹੈ, ਬਸ ਹੋ ਗਿਆ, ਐਸੇ ਤੱਕ ਆ ਗਈ ਕੋਲ ਹੈ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ। ਅੱਜ ਫੋਕਲ ਪੁਆਇੰਟ ਐਸੋਸੀਏਸ਼ਨ, ਮੇਨਲੀ ਖੋਸਲਾ ਜੀ, ਗੁਪਤਾ ਜੀ, ਸਭ ਨੇ ਮਿਲ ਕੇ ਅੱਜ ਹਰਪ੍ਰੀਤ ਜੀ ਕਾਰਪੋਰੇਸ਼ਨ ਕਮਿਸ਼ਨਰ ਤੇ ਉਹਨਾਂ ਦੀ ਪੂਰੀ ਟੀਮ ਇੱਥੇ ਆਈ ਸੀ ਤੇ ਇਵਨ ਪੈਰਲਲ ਸਟੇਟ ਉਹਨਾਂ ਨੇ ਆਪਣੇ ਮੁੱਦੇ ਚੁੱਕੇ ਸਾਰੇ ਜਿਹੜੇ ਉਹਨਾਂ ਦੇ ਇੰਡਸਟਰੀ ਨਾਲ ਰਿਲੇਟਡ ਸੀਗੇ। ਅਸ਼ੋਕ ਗੁਪਤਾ ਜੀ ਨੇ ਆਪਣਾ ਗਊ ਸੇਵਾ ਦੇ ਮੁੱਦੇ ਚੁੱਕੇ, ਖੋਸਲਾ ਜੀ ਨੇ ਆਪਣੇ ਫੋਕਲ ਪੁਆਇੰਟ ਦੇ ਮੁੱਦੇ ਚੁੱਕੇ। All the points have been addressed ਤੇ ਕਾਰਪੋਰੇਸ਼ਨ ਕਮਿਸ਼ਨਰ ਹਰਪ੍ਰੀਤ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਕਿ ਜਲਦੀ ਕਰਾਂਗੇ। In the capacity of Vice Chairman for Punjab Gau Seva Commission Punjab ਦੇ ਵਿੱਚ ਮੈਂ ਯਕੀਨ ਦਿਵਾਉਣਾ ਕਿ ਜੋ ਬੈਸਟ ਪੋਸੀਬਲ ਹੋ ਸਕੇਗਾ, ਕਾਊ ਸੈਸ ਦਾ ਜੋ ਕਮਿਸ਼ਨਰ ਸਾਹਿਬ ਕੋਲ ਪੈਸੇ ਪਏ ਨੇ ਤੇ ਜੋ ਸਾਡੇ ਮੰਤਰੀ ਸਾਹਿਬ ਕੋਲੋਂ ਤੇ ਜਾਂ ਸਾਡੇ ਸੀਐਮ ਸਾਹਿਬ ਕੋਲੋਂ ਕੋਈ ਸੈਂਕਸ਼ਨਸ ਲੈਣੀਆਂ ਪੈਣਗੀਆਂ, ਉਹ ਕਰਵਾ ਕੇ ਅਸੀਂ ਅੱਗੇ ਫਾਰਵਰਡ ਕਰਵਾਵਾਂਗੇ।
ਜੈ ਸ਼੍ਰੀ ਰਾਮ। ਸ਼੍ਰੀ ਕ੍ਰਿਸ਼ਨ ਗੋਬਿੰਦ ਹਰੇ ਮੁਰਾਰੀ, ਹੇ ਨਾਥ ਨਾਰਾਇਣ ਵਾਸੁਦੇਵਾ। ਗਊ ਮਾਤਾ ਕੀ ਜੈ। ਅੱਜ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਦੀ ਬ੍ਰਾਂਚ ਗੋਬਿੰਦ ਗੋਧਾਮ ਮੰਦਰ ਦੇ ਵਿੱਚ focal point industrial welfare association ਤੇ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਨੇ ਮਿਲ ਕੇ ਸਾਡੇ ਮਿਊਨਿਸਪਲ ਕਮਿਸ਼ਨਰ ਹਰਪ੍ਰੀਤ ਜੀ ਨੂੰ, ਉਹ ਨਾਲ ਆਮ ਆਦਮੀ ਪਾਰਟੀ ਦੇ ਪ੍ਰੈਜ਼ੀਡੈਂਟ ਮਨੀਸ਼ ਅਗਰਵਾਲ ਜੀ ਨੇ ਔਰ ਗਊ ਬੋਰਡ ਦੇ ਵਾਈਸ ਚੇਅਰਮੈਨ ਵੀ ਹੈ ਉਹ, ਉਹਨਾਂ ਨੂੰ ਅੱਜ ਅਸੀਂ ਇੱਥੇ ਇਨਵਾਈਟ ਕੀਤਾ ਸੀ। ਤੇ ਅਸੀਂ ਇੱਥੇ ਫੋਕਲ ਪੁਆਇੰਟ ਦੀਆਂ ਜਿਹੜੀਆਂ ਕੂੜੇ ਨਾਲ ਜੁੜੀਆਂ ਸਮੱਸਿਆਵਾਂ, ਸਾਫ਼ ਸਫਾਈ ਨਾਲ ਜੁੜੀਆਂ ਸਮੱਸਿਆਵਾਂ, ਜਿਹੜੀਆਂ ਵੀ ਸਮੱਸਿਆਵਾਂ ਸੀ, ਅਸੀਂ ਉਹਨਾਂ ਨੂੰ ਅਵਗਤ ਕਰਾਇਆ। ਨਾਲ ਹੀ ਅਸੀਂ ਜਿਹੜੀ ਇੱਕ ਕੈਂਪੇਨ ਸ਼ੁਰੂ ਕੀਤੀ ਹੈ ਕਿ ਅੰਮ੍ਰਿਤਸਰ ਨੂੰ ਅਸੀਂ ਲਾਚਾਰ ਤੇ ਅਵਾਰਾ ਗਊ ਮੁਕਤ ਕਰਾਂਗੇ, ਜਿਹਦੇ ਵਿੱਚ ਕਾਫੀ ਇੰਡਸਟਰੀ ਸਾਡਾ ਸਾਥ ਦੇ ਰਹੇ ਹੈ। ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਕਾਊ ਸੈਸ ਦੇ ਵਿੱਚੋਂ ਸਾਨੂੰ ਉਹਨਾਂ ਦੇ ਰੱਖ ਰਖਾਵ ਵਾਸਤੇ, ਜਿਹੜੀਆਂ ਗਊਆਂ ਅੰਮ੍ਰਿਤਸਰ ਤੋਂ ਅਸੀਂ ਚੁੱਕਾਂਗੇ, ਉਹਨਾਂ ਵਾਸਤੇ ਤਿੰਨ ਸ਼ੈੱਡ ਚਾਹੀਦੇ ਹੈ, ਪਲੱਸ ਉਹਨਾਂ ਗਊਆਂ ਵਾਸਤੇ ਡਾਈਟ ਮਨੀ ਜਾਂ ਜਿਹੜੀਆਂ ਗਊਆਂ ਅਸੀਂ ਆਲਰੇਡੀ ਸੇਵਾ ਕਰ ਰਹੇ ਹਾਂ, ਕਿਉਂਕਿ ਕਾਊ ਸੈਸ ਦੇ ਵਿੱਚੋਂ ਗੌਰਮੈਂਟ ਦੀ ਪਾਲਿਸੀ ਹੈ ਕਿ 61 ਰੁਪਏ ਪਰ ਕਾਊ, ਅੱਜ ਜਿਹੜੀ 50 ਤੋਂ 61 ਰੁਪਏ ਸਰਕਾਰ ਨੇ ਕੀਤੀ ਹੈ, ਤੇ 61 ਰੁਪਏ ਪਰ ਡੇ ਦੇ ਹਿਸਾਬ ਨਾਲ ਡਾਈਟ ਮਨੀ ਜਿਹੜੀ ਮਿਲਦੀ ਹੈ ਕਾਊ ਸੈਸ ਚੋਂ, ਤੇ ਕਰੋੜਾਂ ਰੁਪਏ ਕਾਊ ਸੈਸ ਪਿਆ ਹੈ। ਔਰ ਹਰਪ੍ਰੀਤ ਜੀ ਨੇ ਸਾਨੂੰ ਆਸ਼ਵਾਸਨ ਵੀ ਦਵਾਇਆ ਕਿ ਐਜ਼ ਪਰ ਨੋਰਮਸ ਔਰ ਐਜ਼ ਪਰ ਲਾ ਜੋ ਵੀ ਪੋਸੀਬਲ ਹੋਏਗਾ ਗਊਆਂ ਦੀ ਸੇਵਾ ਵਾਸਤੇ ਜਾਂ ਜਿਹੜੀਆਂ ਵੀ ਫੋਕਲ ਪੁਆਇੰਟ ਦੀਆਂ ਸਮੱਸਿਆ ਹੈ, ਉਹਨੂੰ ਜ਼ਰੂਰ ਦੂਰ ਕਰਨਗੀਆਂ। ਕੁਛ ਤੇ ਉਹਨਾਂ ਨੇ ਜਿਹੜੇ ਮਾਲੀ ਸੀ, ਸਾਨੂੰ ਮਾਲੀ ਪ੍ਰੋਵਾਈਡ ਕਰਤੇ, ਕੁਛ ਸਫਾਈ ਸੇਵਕ ਸੀ, ਉਹਨਾਂ ਨੇ 3 ਤੋਂ 10 ਕਰਤੇ, ਪਲੱਸ ਉਹਨਾਂ ਨੇ ਅੱਗੇ ਦੋ ਟਰਾਲੀਆਂ ਆਉਂਦੀਆਂ ਸੀ, ਚਾਰ ਟਰਾਲੀਆਂ ਕੂੜਾ ਚੁੱਕਣ ਵਾਲੀਆਂ, ਔਨ the spot ਹੀ ਫੈਸਲੇ ਕਰਤੇ। ਤੇ ਬਾਕੀ ਜਿਹੜੀਆਂ ਡਿਮਾਂਡ ਸੀ, ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਉਹ ਵੀ ਅੱਜ ਹੀ ਜਿਹੜੇ ਹੈ ਉਹਨੂੰ ਦੇਖ ਕੇ ਐਕਸ਼ਨ ਲੈ ਲਾਂਗਾ। ਔਰ ਉਹਨਾਂ ਨੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਮੈਂ ਸਮਝਦਾ ਕਿ ਅੱਜ ਦਾ ਦਿਨ ਇੱਕ ਯਾਦਗਾਰ ਦਿਨ ਹੈ ਗਊਸ਼ਾਲਾ ਵਾਸਤੇ ਵੀ ਔਰ ਸਾਡੇ ਫੋਕਲ ਪੁਆਇੰਟ ਵਾਸਤੇ ਵੀ, ਕਿ ਜਿਹੜੀ ਗਊ ਮਾਤਾ ਦੀ ਸੇਵਾ ਤੇ ਪ੍ਰਭੂ ਜੀ ਨੇ ਸਾਨੂੰ ਦਿੱਤੀ ਸੀ ਔਰ ਅਸੀਂ ਪ੍ਰਭੂ ਜੀ ਦੇ ਆਸ਼ੀਰਵਾਦ ਨਾਲ ਉਹਨੂੰ ਅਸੀਂ ਨਿਭਾ ਰਹੇ ਹਾਂ। ਉਹਦੇ ਵਿੱਚ ਇੱਕ ਇਹ ਬਹੁਤ ਵੱਡਾ ਵਾਧਾ ਹੋਇਆ ਹੈ ਕਿ ਪ੍ਰਭੂ ਜੀ ਦੀ ਚੇਤਨਾ ਦੇ ਨਾਲ ਕਮਿਸ਼ਨਰ ਸਾਹਿਬ ਅੱਜ ਸਾਨੂੰ ਇਹ ਗਰੰਟੀ ਦੇ ਗਏ ਹੈ ਕਿ ਮੈਂ ਗਊਆਂ ਵਾਸਤੇ ਸ਼ੈੱਡ ਔਰ ਡਾਈਟ ਮਨੀ ਦੇ ਪੈਸੇ ਜ਼ਰੂਰ ਦਿਆਂਗਾ। ਜੈ ਸ਼੍ਰੀ ਰਾਮ, ਜੈ ਹਿੰਦ।